ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾ ਨੇ ਵੀਡੀਓ ਪਾਈ ਸੀਗੀ ਵੀ ਜਿਹੜੇ ਤੋਰੀ ਨੂੰ ਇਹ ਕਾਫੀ ਪ੍ਰੋਬਲਮ ਆਈਆਂ ਹੋਈਆਂ ਨੇ। ਪ੍ਰੋਬਲਮਾਂ ਕਿਹੜੀਆਂ ਕਿਹੜੀਆਂ? ਇੱਕ ਤਾਂ ਵੀ ਜਿਹੜੇ ਨਰ ਫੁੱਲ ਨੇ ਉਹ ਬਹੁਤ ਜ਼ਿਆਦਾ ਵਿੱਚ ਇਹਦੇ, ਅਤੇ ਦੂਸਰਾ ਕੀ ਹੈ, ਜਿਹੜੀ ਤੋਰੀ ਹੈ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਬਣਦੀ, ਉਹ ਮਤਲਬ ਕਿ ਬੀਨ ਢਿੱਡੀ ਹੋ ਰਹੀ ਹੈ ਜਾਂ ਬਿਲਕੁਲ ਲੱਗਣ ਸਾਰ ਪੀਲੀ ਪੈ ਕੇ ਉਹ ਖਰਾਬ ਹੋ ਜਾਂਦੀ ਹੈ, ਵੀ ਉਹਦੇ ਸਾਨੂੰ ਹੱਲ ਦੱਸੋ ਕੀ ਹੋ ਸਕਦੇ ਨੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜੀ ਕੋਬਰੀ ਟੋਪ ਹੈ ਜਿਹੜੀ ਉਹਦੀ ਵਾਸ ਵਧੀਆ ਆਉਂਦੀ ਹੈ, ਉਹਦੀ ਜਿਹੜੀ ਸਪਰੇਅ ਦੀ ਲੋੜ ਪੈਣੀ ਹੈ, ਤੁਸੀਂ ਲਾਜ਼ਮੀ ਕਰੋ। ਅਤੇ ਜਿਹੜੀ ਦੂਸਰੀ ਤੁਸੀਂ ਸਟਾਰਟ ਕਰਨਾ ਹੈ, ਤੁਸੀਂ ਬੋਰਨ ਪਲੱਸ ਕੈਲਸ਼ੀਅਮ, ਇਹ ਅਲੱਗ-ਅਲੱਗ ਹੋਣਗੇ ਦੋਨੇ, ਪਰ ਤੁਸੀਂ ਕਰਨੇ ਬਾਲਕੈਮ ਦੀ, ਜਿਹੜੇ made in U S the product ਆਉਂਦਾ, ਇਹ ਦੋ ਸੌ ਗ੍ਰਾਮ ਡੋਜ਼ ਬੋਰਨ ਦੀ ਹੈ, ਦੋ ਸੌ ਗ੍ਰਾਮ ਹੀ ਡੋਜ਼ ਆਪਣੇ ਕੈਲਸ਼ੀਅਮ ਦੀ ਹੈ, ਤਾਂ ਤੁਸੀਂ ਇਹ ਲਾਜ਼ਮੀ ਵਰਤਣਾ ਹੈ। ਅਤੇ ਤੀਸਰੇ ਨੰਬਰ ਤੁਸੀਂ ਕੀ ਕਰਨਾ, ਐਕਸ ਪਲੱਸ ਬਾਈ ਦੀ ਜਿਹੜੀ ਸਪਰੇਅ ਆਉਂਦੀ ਹੈ, ਤੁਸੀਂ ਲਾਜ਼ਮੀ ਕਰਾਉਣੀ ਹੈ। ਉਹਦੇ ਵਿੱਚ ਜਿਹੜਾ ਮਤਲਬ ਕਿ ਜਿਹੜਾ ਫੁੱਲ ਤੋਂ ਫਰੂਟ ਬਣਨਾ, ਉਹੀ ਫੁੱਲਾਂ ਨੂੰ ਪਹਿਲ ਦਿੰਦੀ ਹੈ, ਜਿਹੜਾ ਦੂਸਰਾ ਫੁੱਲ ਆ ਉਹ ਘੱਟ ਲੱਗਦਾ ਅਤੇ ਜਿਹੜੀ ਬੱਲ ਦੀ ਜਾਨ ਹੈ ਘੱਟ ਖਾਂਦਾ। ਅਤੇ ਇੱਕ ਤੁਸੀਂ ਧਾਨੁਕਾ ਕੰਪਨੀ ਜਿਹੜੀ ਕੋਨਿਕ ਆਉਂਦੀ ਹੈ, ਉਹਦੀ ਜਿਹੜੀ ਸਪਰੇਅ ਆ ਉਹ ਲਾਜ਼ਮੀ ਕਰਾਉਣੀ ਹੈ, ਕਿਉਂਕਿ ਜਿਹੜੀਆਂ ਸਮੱਸਿਆ ਇਹ ਸਾਰੀਆਂ ਇਸੇ ਨਾਲ ਹੀ ਹੱਲ ਹੋ ਜਾਣਗੀਆਂ ਅਤੇ ਤੁਹਾਡੇ ਜਿਹੜੇ ਬੱਲਾਂ ਦੁਬਾਰੇ ਤੰਦਰੁਸਤ ਹੋ ਜਾਣਗੀਆਂ। ਸੋ ਵੀਡੀਓ ਸ਼ੇਅਰ ਕਰਿਓ, ਅੱਗੇ ਹੋਰ ਕਿਸਾਨ ਭਰਾ ਦਾ ਫਾਇਦਾ ਹੋ ਜਾਵੇ, ਅਤੇ ਸਮਾਰਟ ਕਿਸਾਨ ਪੀ ਬੀ ਇਕੱਤੀ ਨੂੰ ਤੁਸੀਂ YouTube 'ਤੇ ਸਬਸਕ੍ਰਾਈਬ ਕਰ ਲਿਓ, ਅਤੇ ਆਪਾਂ ਤੁਹਾਡੇ ਲਈ ਜੋ ਚੰਗੀਆਂ ਚੀਜ਼ਾਂ ਉਹ ਪਾਉਂਦੇ ਰਹਿੰਦੇ ਹਾਂ, ਸੋ ਸਾਡਾ ਸਾਥ ਵੀ ਦਿੰਦੇ ਰਹੋ। ਦਵਾਈਆਂ ਸਸਤੀਆਂ ਲੈਣ ਲਈ ਤੁਸੀਂ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ ਕੈਸ਼ ਕਾਊਂਟਰ ਖਿਆਲਿਆਂ ਦਾ ਪੁੱਛ ਕੇ ਜਿਹਨੂੰ ਮਰਜ਼ੀ ਤੁਸੀਂ ਆ ਸਕਦੇ ਹੋ, ਆਪਣੇ ਰੇਟ ਆ ਦਵਾਈਆਂ ਦੇ ਬਹੁਤ ਜਾਇਜ਼ ਹੁੰਦੇ ਆ। ਸੋ ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਓ।